ਬਸੰਤ ਮਹੱਲਾ ਪਹਿਲਾ। ਇੱਕ ਤੁਕੀਆਂ। ਮਤ ਭਸਮੇ ਅੰਧਲੇ ਗਰਭ ਜਾਹੀ, ਇਣ ਬਿਧ ਨਾਗੇ ਜੋਗ ਨਾਹੀ। ਮੂੜੇ ਕਾਹੇ ਬਿਸਾਰਿਓ ਤੈ ਰਾਮ ਨਾਮ, ਅੰਤ ਕਾਲ ਤੇਰੇ ਆਵੈ ਕਾਮ। ਰਹਾਉ। ਗੁਰ ਪੂਛ ਤੁਮ ਕਰੋ ਵਿਚਾਰ, ਜੈ ਦੇਖੋ ਤੈ ਸਾਰੰਗ ਪਾਨ। ਕਿਆ ਹਉ ਆਖਾਂ ਜਾ ਕਛੁ ਨਾਹੀ, ਜਾਤ ਪਾਤ ਸਭ ਤੇਰੇ ਨਾਇ। ਕਾਹੇ ਮਾਲ ਦਰਬ ਗੇਖ ਗਰਭ ਜਾਹੀ, ਚਲਤੀ ਬਾਰ ਤੇਰੋ ਕਛੂ ਨਾਹੀ। ਪੰਚ ਮਾਰ ਚਿਤ ਰਖੋ ਥਾਈ, ਜੋਗ ਜੁਗਤ ਕੀ ਪਾਏ। ਹਉਮੈ ਪੈਕੜ ਤੇਰੇ ਮਣੇ ਮਾਹੀ, ਹਰ ਨਾ ਚੇਤੇ ਮੂੜੇ ਮੁਕਤ ਜਾਹੀ। ਮਤ ਹਰ ਵਿਸਰੀਏ ਜਮ ਵਸ ਪਾਹੀ, ਅੰਤ ਕਾਲ ਮੂੜੇ ਚੋਟ ਖਾਹੇ। ਗੁਰ ਸ਼ਬਦ ਵਿਚਾਰੇ ਆਪ ਜਾਹੇ, ਸਾਚ ਜੋਗ ਮਨ ਵਸਿਆਈ। ਜਿਨ ਜੀਉ ਪਿੰਡ ਦਿੱਤਾ ਤਿਸ ਚੇਤੇ ਨਾਹੀ, ਮੜੀ ਮਸਾਣੇ ਮੂੜੇ ਜੋਗ ਨਾਹੀ। ਗੁਣ ਨਾਨਕ ਬੋਲੇ ਭਲੀ ਬਾਣ, ਤੁਮ ਹੋਸ ਜਾਕੇ ਲੇਹੋ ਪਛਾਣ। ਬਸੰਤ ਮਹੱਲਾ ਪਹਿਲਾ। ਦੁਬਦਾ ਦੁਰਮਤਿ ਅੰਧਲੇ ਕਾਰ, ਮਨ ਮੁਖ ਭਰਮੇ ਮੰਝ ਗੁਬਾਰ। ਮਤ ਅੰਧਲਾ ਅੰਧਲੀ ਮਤ ਲਾਗੈ, ਗੁਰ ਚਰਨੀ ਬਿਨ ਭਰਮ ਨਾ ਭਾਗੈ। ਰਹਾਉ। ਮਾਨ ਮੁਖ ਅੰਧਲੇ ਗੁਰਮਤਿ ਨਾ ਪਾਈ, ਪਸ਼ੂ ਭੈ ਅਭਿਮਾਨ ਨਾ ਜਾਈ। ਲੱਖ 84 ਜੰਤ ਉਪਾਏ, ਮੇਰੇ ਠਾਕਰ ਭਾਣੇ ਸਿਰਜ ਸਮਾਏ। ਸਗਲੇ ਭੂਲੇ ਨਹੀਂ ਸ਼ਬਦ ਚਾਰ, ਸੋ ਸਮਝੇ ਜਿਸ ਗੁਰ ਕਰਤਾਰ।
ਗੁਰ ਕੇ ਚਾਕਰ ਟਾਕਰ ਭਾਣੇ, ਬਕਸ ਲਿਏ ਨਾਹੀ ਜਮ ਕਾਣੇ। ਜਿਨ ਕੈ ਹਿਰਦੇ ਕੋ ਭਾਈਆਂ, ਆਪੇ ਮੇਲੇ ਭਰਮ ਚੁਕਾਇਆ। ਬੇਮੁਹਤਾਜ ਬੇਅੰਤ ਅਪਾਰਾ, ਸੱਚ ਪਤੀਜੇ ਕਰਨੇ ਹਾਰਾ। ਨਾਨਕ ਭੂਲੇ ਗੁਰ ਸਮਝਾਵੇ, ਏਕ ਦਿਖਾਵੇ ਸਾਚ ਟਿਕਾਵੈ। ਬਸੰਤ ਮਹੱਲਾ ਪਹਿਲਾ। ਆਪੇ ਭਵਰਾ ਫੂਲ ਬੇਲ, ਆਪੇ ਸੰਗਤ ਮੀਤ ਮੇਲ। ਐਸੇ ਭਵਰਾ ਬਾਸਲੀ, ਤਰਵਰ ਫੂਲੇ ਬਾਣ ਹਰੇ। ਰਹਾਉ। ਆਪੇ ਕਵਲਾ ਕੰਤ ਆਪ, ਆਪੇ ਰਾਵੇ ਸ਼ਬਦ ਤਾਪ। ਆਪੇ ਬਸਰੀ ਗਊ ਖੀਰ, ਆਪੇ ਮੰਦਰ ਥੰਮ ਸਰੀਰ। ਆਪੇ ਕਰਨੀ ਕਰਨਹਾਰ, ਆਪੇ ਗੁਰਮੁਖ ਕਰ ਵਿਚਾਰ। ਤੂੰ ਕਰ ਕਰ ਦੇਖੇ ਕਰਨਹਾਰ, ਜੋਤ ਜੀ ਅਸੰਖ ਦੇ ਆਧਾਰ। ਤੂੰ ਸਰ ਸਾਗਰ ਗੁਣੀ ਗਹੀਰ, ਤੂੰ ਅਕਲ ਨਿਰੰਜਨ ਪਰਮ ਹੀਰ। ਤੂੰ ਆਪੇ ਕਰਤਾ ਕਰਨ ਜੋਗ, ਨਿਹਕੇਵਲ ਰਾਜਨ ਸੁਖੀ ਲੋਗ। ਨਾਨਕ ਧਰਾਪੇ ਹਰ ਨਾਮ ਸਵਾਦ, ਬਿਨ ਹਰ ਗੁਰ ਪ੍ਰੀਤਮ ਜਨਮ ਬਾਦ। ਬਸੰਤ ਹੰਡੋਲ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। 9 7 14 3 4 ਕਰ, ਮੋਹਲਤ ਚਾਰ ਬਿਹਾਲੀ। ਚਾਰੇ ਦੀਵੇ ਚੌ ਹੱਥ ਦੀਏ, ਏਕਾ ਏਕਾ ਵਾਰੀ। ਮਿਹਰਬਾਨ ਮਧਸੂਦਨ ਮਾਧੋ, ਐਸੇ ਸਖਤ ਤੁਮਾਰੀ। ਰਹਾਉ। ਘਰ ਘਰ ਲਸ਼ਕਰ ਪਾਵਕ ਤੇਰਾ, ਧਰਮ ਕਰੇ ਸਕਦਾਰੀ। ਧਰਤੀ ਤੇਗ ਮਿਲੈ ਕਬੀਰਾ, ਭਾਗ ਤੇਰਾ ਭੰਡਾਰੀ। ਨਾ ਸਬੂਰ ਹੋਵੇ ਫਿਰ ਮੰਗੈ, ਨਾਰਦ ਕਰੇ ਖਵਾਰੀ। ਲਬ ਅੰਧੇਰਾ ਬੰਦੀ ਖਾਨਾ, ਅਵਗਣ ਪੈਰ ਲੋਹਾਰੀ। ਪੂੰਜੀ ਮਾਰ ਪਵੇ ਨਿਤ ਮੁਦਗਰ, ਪਾਪ ਕਰੇ ਕੋਟ ਵਾਰੀ। ਭਾਵੇਂ ਚੰਗਾ ਭਾਵੇਂ ਮੰਦਾ, ਜੈਸੀ ਨਦਰ ਤੁਮਾਰੀ। ਆਦ ਪੁਰਖ ਕੋ ਅੱਲੂ ਕਹੀਐ, ਸੇਖਾਂ ਆਈ ਵਾਰੀ। ਦੇਵਲ ਦੇਵਤਿਆਂ ਕਰ ਲਾਗਾ, ਐਸੇ ਕੀਰਤ ਚਾਲੀ। ਕੁੱਜਾ ਬਾਂਗ ਨਿਵਾਜ ਮਸੁੱਲਾ, ਨੀਲ ਰੂਪ ਬਨਵਾਰੀ। ਕਰ ਕਰਮੀਆਂ ਸਭਨੀ ਜੀਆਂ, ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ, ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰੇਂਗੇ, ਕਰ ਕਰ ਸਿਫਤ ਤੁਮਾਰੀ। ਤੀਰਥ ਸਿਮਰਤ ਪੁੰਨ ਦਾਨ, ਕਿਛ ਲਾਹਾ ਮਿਲੇ ਦਿਹਾੜੀ। ਨਾਨਕ ਨਾ ਮਿਲੀ ਮਡਿਆਈ, ਮੇਕਾ ਕਰੀ ਸਮਾਲੀ। ਬਸੰਤ ਹੰਢੋਲ ਘਰ ਦੂਜਾ। ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਅਨਕੋ ਪਾਵ ਜਤਨ ਕਰ ਤਾਕੀ, ਬਾਰੰਗ ਬਾਰ ਪਰਮਾਈ। ਮੇਰਾ ਠਾਕਰ ਬਾਲਕ ਇਕ ਘਰ ਆਣ, ਸਤਿਗੁਰ ਮਿਲੇ ਤਾ ਪੂਰਾ ਪਾਈਏ। ਭਜ ਰਾਮ ਨਾਮ ਨਿਸ਼ਾਨ ਰਹਾਉ। ਇਹ ਮਿਰਤਕ ਮੜਾ ਸਰੀਰ ਹੈ, ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ। ਰਾਮ ਨਾਮ ਗੁਰ ਉਦਕ ਚੁਵਾਇਆ, ਫੇਰ ਹਰਿਆ ਹੋਆ ਰਸਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇੱਕ ਗੁਰਮੁਖ ਚਲਤ ਦਿਖਾਇਆ। ਬਾਹਰ ਖੋਜ ਮੁਵੇ ਸਭ ਸਾਕਤ, ਹਰ ਗੁਰਮਤੀ ਘਰ ਪਾਇਆ। ਦੀਨਾ ਦੀਨ ਦਿਆਲ ਭਏ ਹੈ, ਜੋ ਕ੍ਰਿਸ਼ਨ ਬਿਦਰ ਘਰ ਆਇਆ। ਮਿਲੋ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੇ ਦਲਦ ਪੰਜ ਸਮਾਇਆ। RAM ਨਾਮ ਕੇ ਪੈਜ ਵਡੇਰੇ, ਮੇਰੇ ਠਾਕਰ ਆਪ ਰਖਾਈ।
ਜੀ ਸਭ ਸਾਕਤ ਕਰੇ ਬਖੀਲੀ, ਇਕ ਰਤੀ ਤਿਲ ਨਾ ਘਟਾਈ। ਜਨ ਕੀ ਉਸਤਤ ਹੈ RAM ਨਾਮਾ, ਦਹਿ ਦਿਸ ਸੋਭਾ ਪਾਈ। ਨਿੰਦਕ ਸਾਕਤ ਕਵ ਨਾ ਸਕੇ ਤਿਲ, ਆਪਣੇ ਕਰ ਲੁਕੀ ਲਾਈ। ਜਨ ਕੋ ਜਨ ਮਿਲ ਸੋਭਾ ਪਾਵੈ, ਗੁਣ ਮੈਂ ਗੁਣ ਪ੍ਰਗਾਸਾ। ਮੇਰੇ ਠਾਕਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵੈ ਦਾਸਣ ਦਾਸਾ। ਆਪੇ ਜਾਲਿਆ ਪਰੰਪਰ ਕਰਤਾ, ਆਪੇ ਮੇਲ ਮਲਾਵੈ। ਨਾਨਕ ਗੁਰਮੁਖ ਸਹਿਜ ਮਲਾਏ, ਜੋ ਜਲ ਜਲੇ ਸਮਾਵੈ। ਆਪੇ ਜਾਲਿਆ ਪਰੰਪਰ ਕਰਤਾ, ਆਪੇ ਮੇਲ ਮਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜੋ ਜਲ ਜਲੇ ਸਮਾਵੈ।